ਵਾਹਿਗੁਰੂ ਜੀ। ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ। ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ।
ਜਗ ਕਮਲਾ ਫਿਰੈ, ਜਗ ਕਮਲਾ ਫਿਰੈ,
ਜਗ ਕਮਲਾ
ਫਿਰੈ, ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ। ਮਾਇਆ ਮਮਤਾ ਮੋਹਨੀ,
ਮਾਇਆ ਮਮਤਾ ਮੋਹਣੀ,
ਮਾਇਆ ਮਮਤਾ ਮੋਹਨੀ, ਮਾਇਆ ਮਮਤਾ
ਮੋਹਣੀ।
ਜਿਨ ਵਿਣ ਦੰਤਾ ਜਗ ਖਾਇਆ,
ਜਿਨ ਵਿਣ ਦੰਤਾ ਜਗ ਖਾਇਆ,
ਜਿਨ ਵਿਣ ਦੰਤਾ ਜਗ ਖਾਇਆ,
ਜਿਨ ਵਿਣ ਦੰਤਾ ਜਗ ਖਾਇਆ।
ਮਨ ਮੁਖ ਖਾਦੇ ਗੁਰਮੁਖ ਉਬਰੇ,
ਮਨ ਮੁਖ ਖਾਦੇ ਗੁਰਮੁਖ ਉਬਰੇ,
ਮਨ ਮੁਖ ਖਾਦੇ ਗੁਰਮੁਖ ਉਬਰੇ,
ਮਨ ਮੁਖ ਖਾਦੇ ਗੁਰਮੁਖ ਉਬਰੇ।
ਜਿਨ ਸਚ ਨਾਮ ਚਿਤ ਲਾਇਆ,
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 ਜਿਨ ਸਚ ਨਾਮ ਚਿਤ ਲਾਇਆ, ਜਿਨ ਸਚ ਨਾਮ ਚਿਤ ਲਾਇਆ,
ਜਿਨ ਸਚ ਨਾਮ ਚਿਤ ਲਾਇਆ, ਜਿਨ ਸਚ ਨਾਮ ਚਿਤ ਲਾਇਆ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜਿਨੀ ਸਚ ਨਾਮ ਚਿਤ ਲਾਇਆ,
ਜਿਨ ਸਚ ਨਾਮ ਚਿਤ ਲਾਇਆ,
ਜਿਨੀ ਸਚ ਨਾਮ ਚਿਤ ਲਾਇਆ, ਜਿਨੀ
ਸਚ ਨਾਮ ਚਿਤ
ਲਾਇਆ, ਬਿਨ ਨਾਵੈ ਜਗ ਕਮਲਾ ਫਿਰੈ,
ਬਿਨ ਨਾਵੈ
ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ,
ਬਿਨ ਨਾਵੈ ਜਗ ਕਮਲਾ ਫਿਰੈ।
ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ।
ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ,
ਪੀਵੋ ਪੌਲ ਖੰਡੇ ਧਾਰ
ਤੇ ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ, ਗੁਰਮੁਖ ਨਦਰੀ ਆਇਆ।
ਬਿਨ ਨਾਵੈ ਜਗ ਕਮਲਾ ਫਿਰੈ, ਬਿਨ ਨਾਵੈ ਜਗ ਕਮਲਾ ਫਿਰੈ। ਗੁਰਮੁਖ ਨਦਰੀ ਆਇਆ,
ਗੁਰਮੁਖ ਨਦਰੀ ਆਇਆ,
ਜਗ ਕਮਲਾ ਫਿਰੈ, ਜਗ ਕਮਲਾ ਫਿਰੈ,
ਜਗ ਕਮਲਾ ਫਿਰੈ, ਜਗ ਕਮਲਾ ਫਿਰੈ।
ਬਿਨ ਨਾਵੈ ਜਗ ਕਮਲਾ ਫਿਰੈ,
ਬਿਨ ਨਾਵੈ ਜਗ ਕਮਲਾ ਫਿਰੈ।
ਧੰਦਾ ਕਰਤਿਆਂ ਨੇ ਭੁੱਲ ਜਨਮ ਗਵਾਇਆ,
ਧੰਦਾ ਕਰਤਿਆਂ ਨੇ ਭੁੱਲ ਜਨਮ ਗਵਾਇਆ,
ਧੰਦਾ ਕਰਤਿਆਂ ਨੇ ਭੁੱਲ ਜਨਮ ਗਵਾਇਆ,
ਧੰਦਾ ਕਰਤਿਆਂ ਨੇ ਭੁੱਲ ਜਨਮ ਗਵਾਇਆ।
ਸੁਖ ਦਾਤਾ ਮਨ ਨਾ ਵਸਾਇਆ,
ਸੁਖ ਦਾਤਾ ਮਨ ਨਾ ਵਸਾਇਆ,
ਸੁਖ ਦਾਤਾ ਮਨ ਨਾ ਵਸਾਇਆ,
ਸੁਖ ਦਾਤਾ ਮਨ ਨਾ ਵਸਾਇਆ।
ਨਾਨਕ ਨਾਮ ਤਿਨਾ ਕੋ ਮਿਲਿਆ,
ਨਾਨਕ ਨਾਮ ਤਿਨਾ ਕੋ ਮਿਲਿਆ,
ਜੀ ਨਾਨਕ ਨਾਮ ਤਿਨਾ ਕੋ ਮਿਲਿਆ,
ਨਾਨਕ ਨਾਮ ਤਿਨਾ ਕੋ ਮਿਲਿਆ।
ਜਿਨ ਕੋ ਧੁਰ ਲਿਖ ਪਾਇਆ,
ਜਿਨ ਕੋ ਧੁਰ ਲਿਖ ਪਾਇਆ,
ਜਿਨ ਕੋ ਧੁਰ ਲਿਖ ਪਾਇਆ,
ਜਿਨ ਕੋ ਧੁਰ ਲਿਖ ਪਾਇਆ।
ਜਿਨ ਕੋ ਤੁਰ ਲਿਖ ਪਾਇਆ, ਜਿਨ ਕੋ ਤੁਰ ਲਿਖ ਪਾਇਆ। ਬਿਨ ਨਾਮੈ ਜਗ ਕਮਲਾ ਫਿਰੈ, ਬਿਨ ਨਾਮੈ ਜਗ ਕਮਲਾ ਗੁਰਮੁਖ ਨਦਰੀ ਆਇਆ, ਗੁਰਮੁਖ
ਫਿਰੈ। ਨਦਰੀ ਆਇਆ।
ਜਗ ਕਮਲਾ ਫਿਰੈ, ਜਗ ਕਮਲਾ ਫਿਰੈ,
ਜਗ ਕਮਲਾ ਫਿਰੈ, ਜਗ
ਕਮਲਾ ਫਿਰੈ। ਗੁਰੂ ਕੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀਆਂ ਦੇ ਪਵਿੱਤਰ ਚਰਨ ਕਮਲਾਂ ਪਾਸ ਬੇਨਤੀ ਹੈ ਕਿ ਅੱਜ ਕੱਲ੍ਹ ਦੇਖਣ ਵਿੱਚ ਆ ਰਿਹਾ ਹੈ ਕਿ ਜਿਹੜਾ ਪੰਥ ਪ੍ਰਵਾਨਿਤ ਨਿਸ਼ਾਨ ਸਾਹਿਬ ਹੈ, ਜਿਹਦੇ ਵਿੱਚ ਖੰਡਾ ਬਣਿਆ ਹੁੰਦਾ ਹੈ, ਜਿਵੇਂ ਇੱਥੇ ਨਿਸ਼ਾਨ ਸਾਹਿਬ ਲਾਇਆ ਵਿੱਚ ਖੰਡਾ ਹੋਵੇਗਾ। ਤੇ ਹੁਣ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਰਹਿਤ ਮਰਿਆਦਾ ਦੇ ਵਿੱਚ ਬਸੰਤੀ ਰੰਗ ਲਿਖਿਆ ਹੋਇਆ ਸੀ ਨਿਸ਼ਾਨ ਸਾਹਿਬ ਦਾ, ਇਹ ਜੋ ਰੰਗ ਹੈ ਇਹ ਨਹੀਂ ਸੀ ਲਿਖਿਆ ਹੋਇਆ। ਆਪਾਂ ਸਾਰਿਆਂ ਨੂੰ ਬਸੰਤੀ ਰੰਗ ਜਾਂ ਸੁਰਮਈ, ਉਹਨੂੰ ਨੀਲਾ ਰੰਗ ਕਹਿੰਦੇ ਹਨ। ਦੋ ਰੰਗਾਂ ਦੇ ਪੰਥ ਪ੍ਰਵਾਨਿਤ ਜੋ ਰਹਿਤ ਮਰਿਆਦਾ ਦੇ ਵਿੱਚ ਲਿਖਿਆ, ਦੋ ਰੰਗ ਹਨ ਖਾਲਸੇ ਦੇ ਨਿਸ਼ਾਨ ਸਾਹਿਬ ਦੇ। ਸੋ ਬਸੰਤੀ ਰੰਗ ਦਾ ਜੋ ਨਿਸ਼ਾਨ ਸਾਹਿਬ ਹੈ, ਇਹ ਦਾਸ ਬੜੀ ਦੇਰ ਤੋਂ ਰਹਿਤ ਮਰਿਆਦਾ ਪੜ੍ਹਦਾ ਹੁੰਦਾ ਸੀ ਤੇ ਉਹਦੇ ਵਿੱਚ ਬਸੰਤੀ ਰੰਗ ਹੀ ਲਿਖਿਆ ਹੋਇਆ ਸੀ। ਅਸੀਂ ਛੋਟੇ ਛੋਟੇ ਹੁੰਦੇ ਦੇਖਦੇ ਹੁੰਦੇ ਸਾਂ ਕਿ ਪੰਜਾਂ ਪਿਆਰਿਆਂ ਦੇ ਚੋਲੇ ਵੀ ਬਸੰਤੀ ਰੰਗ ਦੇ ਹੁੰਦੇ ਸਨ। ਜਿਸ ਨਗਰ ਕੀਰਤਨ ਸਾਡੇ ਸਕੂਲ ਚੋਂ ਨਿਕਲਦਾ ਸੀ, ਗੁਰਦਾਸਪੁਰ ਖਾਲਸਾ ਸਕੂਲ ਵਿੱਚੋਂ, ਤੇ ਬਸੰਤੀ ਰੰਗ ਦੇ ਖੱਟੇ ਪੀਲੇ ਰੰਗ ਦੇ ਚੋਲੇ ਹੁੰਦੇ ਸਨ ਤੇ ਨਿਸ਼ਾਨ ਸਾਹਿਬ ਜਿਹੜੇ ਜਾਂ ਨੀਲੇ ਹੁੰਦੇ ਸਨ ਜਾਂ ਬਸੰਤੀ ਰੰਗ ਦੇ ਖੱਟੇ ਪੀਲੇ ਰੰਗ ਦੇ। ਇਹ ਕਿਵੇਂ ਸ਼੍ਰੋਮਣੀ ਕਮੇਟੀ ਦੇ ਵਿੱਚ ਇਹ ਰੰਗ ਆਇਆ? ਚਲੋ ਪੰਥ ਨੇ, ਮਹਾਰਾਜ ਨੇ, ਗੁਰੂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਸੰਤੀ ਰੰਗ ਨਿਸ਼ਾਨ ਸਾਹਿਬ ਦਾ ਝੂਲਦਾ ਹੈ ਨਿਸ਼ਾਨ ਦਰਬਾਰ ਸਾਹਿਬ ਦੇ ਵਿੱਚ। ਦੂਸਰੀ, ਇਸ ਤੋਂ ਇੱਕ ਖਤਰਨਾਕ ਨਵਾਂ ਰੁਝਾਨ ਚੱਲਿਆ ਹੈ, ਇਹ ਸਾਰੇ ਧਿਆਨ ਨਾਲ ਸੁਣਨਾ ਤੇ ਇਸ ਚੀਜ਼ ਨੂੰ ਅੱਗੇ ਪ੍ਰਚਾਰਨਾ ਵੀ ਹੈ ਆਪਾਂ। ਜੋ ਪਰ ਪੰਥ ਪ੍ਰਵਾਨਿਤ ਨਿਸ਼ਾਨ ਸਾਹਿਬ ਹੈ, ਉਹਦੇ ਵਿੱਚ ਇੱਕ ਖੰਡਾ ਬਣਿਆ ਹੋਇਆ ਹੈ, ਦੋ ਕਿਰਪਾਨਾਂ ਬਣੀਆਂ, ਇੱਕ ਚੱਕਰ ਬਣਿਆ ਹੋਇਆ ਹੈ, ਚਾਰ ਸ਼ਸਤਰ ਹਨ ਉਹਦੇ ਵਿੱਚ। ਹੁਣ ਇੱਕ ਨਵਾਂ ਨਿਸ਼ਾਨ ਸਾਹਿਬ ਸੰਗਤ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਸੈਂਟਰ ਵਿੱਚ ਢਾਲ ਹੈ, ਇੱਕ ਉੱਤੇ ਸ੍ਰੀ ਸਾਹਿਬ ਪੁੱਠੀ, ਇੱਕ ਸਿੱਧੀ ਥੱਲੇ ਸ੍ਰੀ ਸਾਹਿਬ। ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਨਿਸ਼ਾਨ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਨਹੀਂ ਹੈ, ਪਰ ਇਹ ਲਾਲਿਆਂ ਦੀਆਂ ਫੈਕਟਰੀਆਂ ਵਿੱਚ ਇਹ ਸਾਰੀਆਂ ਚੀਜ਼ਾਂ ਬਣਦੀਆਂ ਹਨ। ਉਹਨਾਂ ਨੂੰ ਕਿਹਨੇ ਕਿਹਾ ਵੀ ਇਹ ਨਿਸ਼ਾਨ ਸਾਹਿਬ ਇਸ ਤਰ੍ਹਾਂ ਦਾ ਪ੍ਰਚਲਿਤ ਕੀਤਾ ਜਾਏ, ਮੈਂ ਨਹੀਂ ਜਾਣਦਾ। ਗੁਰੂ ਕੀ ਪਿਆਰੀ ਸਾਧ ਸੰਗਤ, ਜੋ ਪੰਥ ਪ੍ਰਵਾਨਿਤ ਨਿਸ਼ਾਨ ਹੈ, ਜੋ ਨਿਸ਼ਾਨ ਸਾਹਿਬ ਹੈ, ਉਸੇ ਨੂੰ ਹੀ ਆਪਾਂ ਲੈ ਕੇ ਜਿੱਥੇ ਲਗਾਉਣਾ ਹੋਵੇ, ਸਜਾਉਣਾ ਹੋਵੇ, ਕਿਤੇ ਗੱਡੀ ਅੱਗੇ ਬੰਨ੍ਹਣਾ ਜਾਂ ਕਿਸੇ ਤਰ੍ਹਾਂ ਵੀ, ਉਹ ਪੰਥ ਪ੍ਰਵਾਨਿਤ ਜਿਹੜਾ ਨਿਸ਼ਾਨ ਸਾਹਿਬ ਇਹ ਹੋਣਾ ਚਾਹੀਦਾ। ਪੰਥ ਵਿੱਚ ਕਈ ਤਰੀਕਿਆਂ ਨਾਲ ਦੁਬਿਧਾ ਪੈਦਾ ਕੀਤੀ ਜਾ ਰਹੀ ਹੈ।
ਪਰ ਇਹ ਜੋ ਡੈਕਰਮ, ਇਹ ਜੋ ਸਟੇਜ ਹੈ, ਇਹਦਾ ਇਹ ਵੀ ਫਾਇਦਾ ਹੈ ਕਿ ਜੇ ਆਪਾਂ ਹਜ਼ਾਰ ਬੰਦਾ ਇੱਥੇ ਬੈਠਾ, ਹਜ਼ਾਰ ਬੰਦੇ ਨੂੰ ਪਤਾ ਲੱਗਾ ਤੇ ਹਜ਼ਾਰ ਬੰਦਾ ਇਸ ਚੀਜ਼ ਨੂੰ ਅੱਗੇ, ਉਹ ਕਹਿੰਦੇ ਹਨ ਇਹ ਜੀ ਪੁਰਾਤਨ ਨਿਸ਼ਾਨ ਸਾਹਿਬ ਹੈ। ਕਿੱਥੇ ਲਿਖਿਆ ਹੈ? ਕੋਈ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਅਕਾਲ ਤਖਤ ਸਾਹਿਬ ਦੀ ਇਜਾਜ਼ਤ ਤੋਂ ਉਹਨੂੰ ਪੰਥ ਪ੍ਰਵਾਨਿਤ ਕਿਹਾ ਜਾ ਰਿਹਾ। ਤੇ ਮੁੰਡੇ ਜਿਹੜੇ ਹੋਲੇ ਮਹੱਲੇ ਤੇ ਜਾਂ ਨਗਰ ਕੀਰਤਨਾਂ ਤੇ ਜਾਂਦੇ ਜਾਂ ਸੰਗ ਵਿੱਚ ਜਾਂਦੇ, ਉਹ ਦਾਸ ਨੇ ਦੇਖਿਆ ਉਹ ਨਿਸ਼ਾਨ ਸਾਹਿਬ ਜ਼ਿਆਦਾ ਨੇ, ਢਾਲ ਤੇ ਦੋ ਸ੍ਰੀ ਸਾਹਿਬਾਂ ਵਾਲੇ, ਤੇ ਜਿਹੜਾ ਪੰਥ ਪ੍ਰਵਾਨਿਤ ਨਿਸ਼ਾਨ ਸਾਹਿਬ ਉਹ ਬਹੁਤ ਘੱਟ ਹੈ। ਗੁਰੂ ਕੀ ਪਿਆਰੀ ਸਾਧ ਸੰਗਤ, ਇਹਦੀਆਂ ਲੜਾਈਆਂ ਹੋਣਗੀਆਂ ਗੁਰਦੁਆਰਿਆਂ ਦੇ ਵਿੱਚ। ਅੱਧੇ ਕਹਿਣਗੇ ਇਹ ਨਿਸ਼ਾਨ ਸਾਹਿਬ ਲਾਣਾ, ਅੱਧੇ ਕਹਿਣਗੇ ਇਹ ਨਿਸ਼ਾਨ ਸਾਹਿਬ ਲਾਣਾ। ਇਸ ਚੀਜ਼ ਨੂੰ ਕਹਿੰਦੇ ਵੀ ਉਹ ਕਹਿੰਦੇ ਨਾ, ਜ਼ਿਮੀਂਦਾਰ ਕਹਿੰਦਾ ਮੈਨੂੰ ਸਹਿ ਦੀ ਨਹੀਂ, ਮੈਨੂੰ ਪਹਿ ਦੀ ਹੈ ਕਿ ਪਿਆ ਨਾ ਬਣ ਜਾਏ। ਆਪਾਂ ਇਸ ਨੂੰ ਇਹਨਾਂ ਇਹੋ ਜਿਹੀਆਂ ਗੱਲਾਂ ਨੂੰ ਬੜੇ ਲਾਈਟਲੀ ਲੈਂਦੇ ਹਾਂ, ਜਿੱਲੇ ਇਹ ਵੱਡਾ ਫਿਰ ਜ਼ਖਮ ਬਣ ਜਾਂਦਾ ਤੇ ਫਿਰ ਉਹਦਾ ਇਲਾਜ ਵੀ ਬਹੁਤ ਔਖਾ ਹੁੰਦਾ ਹੈ। ਸੋ ਆਪਾਂ ਇਸ ਚੀਜ਼ ਨੂੰ ਖਿਆਲ ਰੱਖੀਏ। ਹੋਰ ਕੀਰਤਨੀਏ ਹਨ ਖੁੰਡਾ ਸਾਹਿਬ, ਉਹਨਾਂ ਨੇ ਕੀਰਤਨ ਕਰਨਾ, ਆਓ ਉਹਨਾਂ ਕੋਲੋਂ ਵੀ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਪਵਨ ਗੁਰੂ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ ਜਿਨੀ ਨਾਮ।